ਹਾਂਜੀ ਦੋਸਤੋ, ਤੁਸੀਂ ਦੇਖ ਹੀ ਸਕਦੇ ਜੇ ਆ ਰਾਹ ਵੀ, ਮੇਰੇ ਬੂਟ ਵੇਖ ਲਓ ਗੰਦੇ ਤਾਂ ਪੂਰੇ ਹੋ ਗਏ ਜੇ ਤੇ ਹੁਣ ਰਾਹ ਬੜੀ ਮੁਸ਼ਕਲ ਹੀ ਮਿਲਦਾ ਪਿਆ ਜੇ। ਇੱਕ ਸਹਾਰਾ ਪਾਣੀ ਜੇ ਤੇ ਇੱਕ ਸਹਾਰਾ ਦੂਰਬੀਨ ਜੇ, ਤੇ ਬਾਕੀ ਤੁਸੀਂ ਦੇਖ ਹੀ ਸਕਦੇ ਰਾਹ ਪ੍ਰੋਪਰਲੀ ਬੜਾ ਔਖਾ ਹੋਇਆ ਪਿਆ ਯਾਰ। ਤੇ ਇਸੇ ਇਹੀ ਡਿਫਿਕਲਟ ਡਿਫਿਕਲਟ ਤੁਹਾਨੂੰ ਵਲੋਗ ਵਿਖਾਉਣ ਵਾਸਤੇ ਹੀ ਆਏ ਆ ਤੇ ਸਾਡੇ ਨਾਲ ਬਣੇ ਰਹੋ, ਵੀਡੀਓ ਵਾਚ ਕਰਦੇ ਰਹੋ। ਸਾਡੀ ਟੀਮ ਅੱਗੇ ਜਾ ਰਹੀ ਆ। ਸੋ ਆਓ ਤੁਹਾਨੂੰ ਨੈਕਸਟ ਸਟੈਪ ਵਿਖਾਉਂਦੇ ਆ। ਵਿਊ ਹੈਗਾ, ਓ ਮਾਈ ਗॉड, ਇੱਥੇ ਅੱਗੇ ਦਰਿਆ ਵਾਲਾ ਆ ਗਿਆ ਸੀਨ। ਦਰਿਆ ਵੇਖੋ, ਪਰ ਥੋੜਾ ਜਿਹਾ ਬਹੁਤ ਦੂਰੋਂ ਤੁਰ ਕੇ ਆਏ ਆ ਕਿਉਂਕਿ ਗੱਡੀ ਸਾਡੀ ਫਸ ਗਈ। ਤੁਸੀਂ ਥੋੜਾ ਵਿਊ ਵੇਖ ਲਓ ਗੱਡੀ ਵਾਲਾ ਵੀ ਤੇ ਬਾਕੀ ਤੁਹਾਨੂੰ ਇਹ ਵੀ ਜੰਗਲ ਵਾਲਾ ਵਿਊ ਅੱਗੇ ਵਿਖਾਉਂਦੇ ਆ। ਜਾਓ, ਹਲੇ ਬਹੁਤ ਅੱਗੇ ਜਾਣਾ ਆਪਾਂ। ਦੋਸਤੋ, ਆ ਜੇ ਦਰਿਆ, ਦਰਿਆ ਵਾਲਾ ਸੀਨ, ਬਹੁਤ ਹੀ ਵੱਡਾ ਦਰਿਆ ਜੀ। ਬਹੁਤ ਹੀ ਵੱਡਾ ਦਰਿਆ ਵਾ। ਤੁਸੀਂ ਅਕਸਰ ਦੇਖਦੇ ਹੋਵੋਗੇ discovery ਦੇ ਵਿੱਚ ਹੀ ਇਹ ਸਾਰਾ ਕੁਝ, ਲੇਕਿਨ ਅੱਜ ਤੁਹਾਨੂੰ ਵਲੌਗ 'ਚ ਹੀ ਵਿਖਾ ਦਿੰਦੇ ਆ ਤੇ ਅੱਜ ਤੁਹਾਨੂੰ ਇਹ ਦ੍ਰਿਸ਼ ਵਿਖਾਉਣਾ ਆ। ਬਹੁਤ ਹੀ ਸੋਹਣਾ ਦ੍ਰਿਸ਼ ਆ, ਅਲੱਗ ਅਲੱਗ ਪੰਛੀ ਨੇ ਤੇ ਉਹ ਉਹ ਵੀ ਤੁਹਾਨੂੰ ਦਿਖਾਉਂਦੇ ਥੋੜਾ ਜ਼ੂਮ ਕਰਕੇ। ਆਓ ਦਰਿਆ ਦਾ ਥੋੜਾ ਸੀਨ ਤੁਹਾਨੂੰ ਜ਼ੂਮ ਕਰਾ ਦਈਏ। ਲਓ ਜੀ। ਹਾਂਜੀ ਦੋਸਤੋ, ਜਿੱਦਾਂ ਕਿ ਤੁਹਾਨੂੰ ਦਿਖਾ ਹੀ ਰਹੇ ਆ ਕਿ ਆਪਣਾ ਅਸੀਂ ਕਿੰਨੀ ਦੂਰ ਆਏ ਆ, ਹਾਲੇ ਬਹੁਤ ਅੱਗੇ ਜਾਣਾ ਵਾ। ਤੇ ਉਹ ਤੋਂ ਇਲਾਵਾ ਤੁਹਾਨੂੰ ਪਹਿਲੇ ਆਪਣੀ ਥੋੜ੍ਹੀ ਜਿਹੀ ਲੁੱਕ ਵਿਖਾ ਦਈਏ ਕਿ ਬੂਟ ਤਾਂ ਚਲੋ ਹੋ ਗਏ ਗੰਦੇ, ਬਾਕੀ ਵਾਈਟ ਸ਼ਰਟ ਆ, ਬਚਾਅ ਵਾ। ਤੇ ਸਾਡਾ ਜਿਹੜਾ ਮੇਨ ਸੀ ਸ਼ੂਟ ਕਰਨਾ, ਥੋੜ੍ਹਾ ਬਹੁਤਾ ਸ਼ੂਟ ਹੋਇਆ ਹਾਲੇ, ਥੋੜ੍ਹਾ ਬਹੁਤਾ ਹਾਲੇ ਜਾ ਰਹੇ। ਗਾੜੀ ਗਾੜੀ ਲੋਕੇਸ਼ਨ ਵੀ ਤੁਹਾਨੂੰ ਦਿਖਾਉਂਦੇ ਆ, ਲੇਕਿਨ ਆ ਆਪਣੇ ਮਿੱਤਰਾਂ ਦੀ ਸੀ ਜਿਹੜੀ ਆਪਣਾ ਮੋਟਰ, ਉੱਥੇ ਆ ਗਏ ਹੁਣ। ਉੱਥੇ ਹੁਣ ਥੋੜ੍ਹਾ ਜਿਹਾ ਦੋ ਤਿੰਨ ਮਿੰਟ ਰੈਸਟ ਕਰੀਏ। ਸਾਡੇ ਬਾਕੀ ਟੀਮ ਅੱਗੇ ਕਰ ਰਹੀ ਆ ਵਰਕ ਤੇ ਇੱਥੇ ਜ਼ੂਮ ਕਰਾਂਗੇ ਤਾਂ ਵੀ ਨਹੀਂ ਵਿਖੇਗਾ। ਇਹ ਪੂਰੀ ਮੋਟਰ ਆ ਜਾਂ ਬੰਬੀ ਕਹ ਲਓ। ਤੇ ਕੋਈ ਨਹੀਂ, ਜੇ ਬਾਰਿਸ਼ ਆਏਗੀ ਤੇ ਉਹ ਬੂਹਾ ਖੋਲਾਂਗੇ ਫਿਰ, ਨਹੀਂ ਤਾਂ ਬੈਠੇ ਹੀ ਆ। ਹੋਰ ਦੋਸਤੋ, ਬਹਿ ਗਏ ਹੁਣ, ਸੁਣਾਓ ਹਾਲ ਚਾਲ। ਤੇ ਲੋਕੇਸ਼ਨ ਵਿਊ ਤੁਸੀਂ ਦੇਖ ਹੀ ਸਕਦੇ ਜਿੱਥੇ ਬੈਠੇ ਆ, ਦਰਿਆ ਦਾ ਕੰਢਾ ਵਾ, ਇੱਥੇ ਨਾਲ ਮੋਟਰ ਬੰਬੀ ਆ, ਨਾਲੇ ਦ੍ਰਿਸ਼ ਆ। ਤੇ ਖਾਣ ਨੂੰ ਤਾਂ ਕੁਛ ਨਹੀਂ ਆ, ਬਸ ਪਾਣੀ ਆ, ਪਾਣੀ ਆ ਪੀਣ ਨੂੰ।
ਥੱਕ ਗਿਆ ਬਹੁਤ ਜ਼ਿਆਦਾ ਯਾਰ। ਤੇ ਆ ਜਿਹੜਾ discovery ਸੀਨ ਵਾਲਾ ਚੈਨਲ ਆ, ਤੇ ਇਹ ਜਿਹੜੀ ਮਿੰਟ ਜਾ ਰਹੇ ਨੇ, ਇਹ ਆਪਾਂ ਕੋਈ ਨਜਾਇਜ਼ ਨਹੀਂ ਕਰ ਰਹੇ, ਤੇ ਇਹ ਵੀ ਤੁਹਾਨੂੰ ਪ੍ਰੋਪਰ ਪ੍ਰੋਸੈਸ ਵੀ ਦੱਸਾਂਗੇ ਇਹਦਾ। ਇਸ ਟਾਈਮ ਆਪਾਂ ਜਾ ਰਹੇ ਹਾਂ ਇੱਕ ਹੋਰ ਮੇਨ, ਕੀ ਕਹਿੰਦੇ ਆ, ਮੇਨ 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 ਲਾ ਲਓ ਤੁਸੀਂ ਯਾਰ, ਕੋਈ ਮੇਨ ਜਗ੍ਹਾ ਤੇ ਲਾ ਲਓ, ਚਲੋ ਮੇਨ ਜਗ੍ਹਾ ਤੇ ਲਾਓ। ਆਪਾਂ ਹੁਣ ਇਸ ਤੋਂ ਅੱਗੇ ਹਲੇ ਹੋਰ ਤੁਰਨਾ ਵਾ, ਉਹਦਾ ਵੀ ਤੁਹਾਨੂੰ ਜਿਹੜਾ ਅੱਗੇ ਜਿਹੜਾ ਵਿਊ ਆ, ਉਹ ਵੀ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਲਾਗੇ ਛਾਗੇ ਬਹੁਤ ਹੀ ਪੰਛੀ ਨੇ, ਬਹੁਤ ਹੀ ਸੋਹਣੇ ਪੰਛੀ ਨੇ, ਬਹੁਤ ਹੀ ਮਜ਼ੇਦਾਰ ਪੰਛੀ ਨੇ, ਕਿਉਂਕਿ ਮੇਰਾ ਜ਼ੂਮ ਇੰਨਾ ਹੈਗਾ ਨਹੀਂ ਕੈਮਰੇ ਦਾ ਮੈਂ ਤੁਹਾਨੂੰ ਦਿਖਾ ਸਕਾਂ, ਲੇਕਿਨ ਥੋੜ੍ਹੇ ਦ੍ਰਿਸ਼ ਇਹਦੇ ਵਾਸਤੇ ਤੁਹਾਨੂੰ ਮੈਂ ਜਿਹੜਾ ਤੁਸੀਂ ਵਾਚ ਟਾਈਮ ਤੋਂ ਬਾਅਦ ਜਦੋਂ ਮੇਰੀ ਸਾਰੀ ਵੀਡੀਓ ਬਣ ਜਾਏਗੀ, ਉਸ ਤੋਂ ਬਾਅਦ ਐਂਡ 'ਤੇ ਜਿਹੜੀਆਂ ਪਿਕਸ ਹੋਣਗੀਆਂ, ਜਿਹੜੇ ਕਲਿੱਕ ਕੀਤੀ ਆਪਾਂ ਸ਼ੂਟ 'ਤੇ ਕੈਮਰੇ 'ਤੇ, ਉਹਦੇ ਤੁਹਾਨੂੰ ਥੋੜ੍ਹੇ ਵਿਊਸ ਵਿਖਾ ਦਾਂਗੇ। ਬਾਕੀ ਮੇਰੇ ਨਾਲ ਇਸ ਚੈਨਲ 'ਤੇ ਬਣੇ ਰਹੋ, ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀਡੀਓ ਮਿਲਣਗੀਆਂ। ਇਹ ਮੈਂ ਦਰਿਆ ਦੇ ਕੰਢੇ 'ਤੇ ਇਸ ਕਰਕੇ ਕਹਿ ਰਿਹਾ ਕਿ ਜੋ ਕਹਿ ਰਿਹਾ ਵਾਂ ਸੱਚ ਹੀ ਆ। ਤੇ ਵੀਡੀਓ ਨੂੰ ਬੰਦ ਨਾ ਕਰੋ, ਵਾਚ ਕਰਦੇ ਰਹੋ, like, share, comment, subscribe channel ਨੂੰ ਕਰਦੇ ਰਹੋ, ਤੇ ਇੱਦਾਂ ਦੀ ਹੋਰ ਲੋਕੇਸ਼ਨਾਂ ਵੇਖਣ ਲਈ ਸਾਡੀ ਵੀਡੀਓ ਨੂੰ ਪੂਰਾ ਵਾਚ ਕਰਿਓ। ਤੇ ਆਓ ਤੁਹਾਨੂੰ ਥੋੜ੍ਹਾ ਜਿਹਾ ਸੈਟਅਪ ਤੇ ਆਪਾਂ ਵਿਖਾ ਹੀ ਦਿੱਤਾ, ਜ਼ੂਮ ਕਰਾਂਗੇ ਤਾਂ ਬੰਦੇ ਤੁਹਾਨੂੰ ਸ਼ਾਇਦ ਦਿਖਣਗੇ। ਇਹ ਹਾਂ, ਉਹ ਜਾ ਰਹੇ ਨੇ ਬੰਦੇ, ਠੀਕ ਹੈ ਜੀ। ਤੇ ਬਾਕੀ ਹਲੇ ਸਤਿ ਸ਼੍ਰੀ ਅਕਾਲ ਬਾਅਦ ਚੋਂ, ਬਾਕੀ ਪਹਿਲੇ ਤੁਹਾਨੂੰ ਸਾਰਾ ਵਿਖਾ ਦਈਏ ਅੱਜ ਦਿਨ ਦਾ ਵਿਊ। ਚਲੋ ਆਓ ਤੁਹਾਨੂੰ ਲੈ ਚੱਲਦੇ ਹਾਂ ਨੈਕਸਟ ਵਿਊ ਤੇ। ਗਾਇਸ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਉਸੇ ਰਾਵਾਂ ਤੁਰਿਆ ਜਾ ਰਿਹਾ ਵਾਂ, ਤੇ ਠੰਡ ਬਹੁਤ ਹੋ ਚੁੱਕੀ ਆ। ਠੰਡ ਦੇ ਦਿਨ ਜਨਵਰੀ, ਤੇ ਬਹੁਤ ਹੀ ਕਿੱਦਾਂ ਕਵਾਂ ਤੁਹਾਨੂੰ ਹੁਣ, ਇੱਕ ਤਾਂ ਰਾਹ ਛੋਟੇ ਛੋਟੇ ਨੇ। ਤੇ ਆਓ ਤੁਹਾਨੂੰ, ਓ ਮਾਈ ਗੋਡ, ਪੈਰ ਡੁੱਬਣ ਲੱਗਾ ਸਾਡਾ ਤਾਂ, ਪਰ ਆਪਾਂ ਬਚ ਗਏ। ਤੇ ਗਾਇਸ, ਮੇਰੀ ਸ਼ਕਲ ਤੁਸੀਂ ਵੇਖ ਲਓ ਥੋੜੀ ਬਹੁਤੀ। ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਹਾਂ, ਤੇ ਅਸੀਂ ਤੁਹਾਨੂੰ ਹੁਣ ਜਿੱਥੇ ਵੀ ਲੈ ਕੇ ਜਾ ਰਹੇ, ਨੈਕਸਟ ਲੋਕੇਸ਼ਨ ਆ ਸਾਡੀ, ਤੇ ਨੈਕਸਟ ਲੋਕੇਸ਼ਨ ਦਾ ਵੀ ਥੋੜ੍ਹਾ ਜਿਹਾ ਤੁਹਾਨੂੰ ਵਿਊ ਵਿਖਾਣੇ ਨੈਕਸਟ ਲੋਕੇਸ਼ਨ ਦਾ। ਤੇ ਸਾਡੇ ਨਾਲ ਬਣੇ ਰਹੋ, ਵੀਡੀਓ ਵਾਚ ਕਰਦੇ ਰਹੋ ਫੁੱਲ ਐਂਡ ਫੁੱਲ। ਤੇ ਆਈ ਨੋ ਤੁਹਾਨੂੰ ਜੰਗਲਾਂ ਵਾਲਾ ਹੀ ਸੀਨ ਹਾਲੇ ਦਿਖਾਇਆ ਹੀ ਥੋੜ੍ਹਾ ਜਿਹਾ, ਤੇ ਹਲੇ ਹੋਰ ਵੀ ਤੁਹਾਨੂੰ ਸੀਨ ਵਿਖਾਣਾ ਵਾ, ਉਹ ਤੁਸੀਂ ਦੇਖ ਹੀ ਸਕਦੇ ਦੂਰ ਦੂਰ ਤੱਕ। ਹਲੇ ਉਹ ਉੱਥੇ ਬੜੀ ਦੂਰ ਜਾਣਾ, ਹਲੇ ਤਾਂ ਬੰਦਾ ਨਹੀਂ ਗਾ ਇੱਥੇ ਕੋਈ, ਦੇਖ ਸਕਦੇ ਜੇ ਇੰਨੀ ਦੂਰੋਂ ਪਤਾ ਨਹੀਂ ਕਿੱਥੋਂ ਮੈਂ ਆਇਆ ਜੇ। ਉਹ ਕਿੰਨੇ ਪੇੜ ਹੈਗੇ ਹਲੇ ਪਾਰ ਕਰਕੇ ਆਇਆ ਜੇ, ਹਲੇ ਹੋਰ ਪੇੜ ਪਾਰ ਕਰਨੇ ਆ। ਤੁਸੀਂ ਸਾਡੇ ਨਾਲ ਬਣੇ ਰਹੋ।
ਇਹ discovery ਚੈਨਲ ਦੇ ਨਾਲ ਥੋੜਾ ਮਿਲਦਾ ਜੁਲਦਾ ਵਾ ਸਾਡਾ ਕੇਸ ਆ, ਤੇ ਇਦਾਂ ਹੀ ਆ ਕਿ ਪਤਾ ਲੱਗਦਾ ਘੁੰਮ ਕੇ ਦੁਨੀਆ ਕਿੱਦਾਂ ਦੀ ਆ। ਉਹ ਤਾਂ ਪਤਾ ਲੱਗ ਹੀ ਗਿਆ, ਪਰ ਤੁਸੀਂ ਸਮਝ ਗਏ ਹੋਵੋਗੇ। ਪਰ ਚਲੋ ਕੋਈ ਨਹੀਂ, ਆਓ ਮੇਰੇ ਨਾਲ ਬਣੇ ਰਹੋ ਤੇ ਤੁਹਾਨੂੰ ਹੋਰ ਵਿਖਾਣੇ ਆ। ਪੰਛੀ ਬਹੁਤ ਸੋਹਣੇ ਨੇ ਇੱਥੇ, ਤੇ ਇਹ ਪੰਛੀਆਂ ਦੇ ਅਕੋਰਡਿੰਗ ਹੀ ਆ। ਬਾਕੀ ਤੁਹਾਨੂੰ ਅੱਗੇ ਅੱਗੇ ਵਿਊ ਤੇ ਨਾਲ ਨਾਲ ਅੱਗੇ ਅੱਗੇ ਸਟੈਪ ਬਾਈ ਸਟੈਪ ਤੁਹਾਨੂੰ ਦੱਸੀ ਜਾਵਾਂਗੇ। ਆਓ ਮੇਰੇ ਨਾਲ ਬਣੇ ਰਹੋ ਨੈਕਸਟ ਵਿਊ ਤੇ। ਦੋਸਤੋ, ਜਿੱਦਾਂ ਕਿ ਤੁਸੀਂ ਦੇਖ ਸਕਦੇ, ਬੇੜੀ ਲਾ ਕੇ ਤੇ ਆ ਗਏ ਆ, ਲੇਕਿਨ ਬੇੜੀ ਲਾ ਕੇ ਪਹੁੰਚਣਾ ਬਹੁਤ ਹੀ ਮੁਸ਼ਕਲ ਆ। ਤੇ ਤੁਸੀਂ ਵੀ ਦੇਖ ਸਕਦੇ ਜੇ, ਇੱਥੇ ਜਿਹੜਾ ਤੁਰਨਾ ਵਾ ਉਹ ਵੀ ਬਹੁਤ ਮੁਸ਼ਕਲ ਆ। ਤੇ ਨਦੀ ਵੀ ਲੱਗ ਗਈ ਆ ਤੇ ਬੇੜੀ ਵੀ ਸਾਡੇ ਲੱਗ ਗਈ ਆ, ਲੇਕਿਨ ਬੇੜੀ ਲਾਗੇ ਪਹੁੰਚਣਾ ਬੜੀ ਮੁਸ਼ਕਲ ਆ। ਬਾਕੀ ਜਿਹੜਾ ਰਾਹ ਵਾ ਇਹ ਤਾਂ ਚਲੋ ਤੁਸੀਂ ਦੇਖ ਸਕਦੇ ਕਿੱਦਾਂ ਅਟੈਂਡ ਕਰ ਰਹੇ ਆ ਆਪਾਂ। ਬਹੁਤ ਔਖਾ ਵਾ, ਕਿਉਂਕਿ ਮੇਨ ਗੱਲ ਆ ਬੂਟ ਮੇਰੇ ਵਾਈਟ ਆ। ਚਲੋ ਆਪਾਂ ਕਮ ਮਤਲਬ ਕਿ ਪੂਰਾ ਸਾਨੂੰ ਪਤਾ ਨਹੀਂ ਸੀ ਆਪਾਂ ਇੱਥੇ ਆਉਣਾ, ਤੇ ਬਾਕੀ ਕੋਈ ਗੱਲ ਨਹੀਂ, ਬੂਟਾਂ ਦੀ ਖੈਰ ਆ। ਤੁਸੀਂ ਬਸ ਇਹਨਾਂ ਵੀਡੀਓ ਨੂੰ ਵਾਚ ਕਰਦੇ ਰਹੋ, ਬੂਟ ਆਪਾਂ ਹੋਰ ਲੈ ਆਵਾਂਗੇ ਨਵੇਂ, ਕੋਈ ਚੱਕਰ ਨਹੀਂ। ਤੇ ਉਹਦੇ ਵਾਸਤੇ ਪਤਾ ਨਹੀਂ ਹੁਣ ਕਿੱਧਰੋਂ ਕਿੱਧਰੋਂ ਘੁੰਮ ਕੇ ਮੈਨੂੰ ਜਾਣਾ ਪੈਣਾ। ਤੁਹਾਨੂੰ ਸਿਰਫ ਵਿਊ ਵਿਖਾਉਣ ਵਾਸਤੇ ਵੇਖ ਲਓ ਮੈਂ ਕਿੱਡੀ ਮਿਹਨਤ ਕਰ ਰਿਹਾ। ਲਾਗੇ ਮੇਰੇ ਕੋਈ ਵੀ ਨਹੀਂ ਗਾ, I am serious, I am serious, ਮੇਰੇ ਲਾਗੇ ਕੋਈ ਵੀ ਨਹੀਂ ਗਾ, ਦੇਖ ਸਕਦੇ ਜੇ। ਹੈਗਾ ਕੋਈ ਦੱਸੋ? ਸਾਰੇ ਪਾਸੇ ਤੁਹਾਨੂੰ ਕੈਮਰਾ ਘੁਮਾਤਾ ਜੀ। ਹੁਣ ਹੁਣ ਤੁਹਾਨੂੰ ਥੋੜਾ ਹੋਰ ਅੱਗੇ ਲੈ ਕੇ ਚੱਲਦੇ, ਬਸ ਨਾਲ ਥੋੜਾ ਜਿਹਾ ਬਣੇ ਰਹੋ। ਹੁਣ ਪਤਾ ਨਹੀਂ ਕਿੱਧਰ ਮੇਰਾ ਪੈਰ ਡੁੱਬਣਾ ਜੇ, ਤੇਰੀ ਭਲੀ ਹੋਵੇ। ਯੈਸ, ਪਹਾੜੀ ਚੜ ਗਏ। ਹੁਣ ਆ ਥੋੜਾ ਰਾਹ ਸੀ। ਪੰਛੀ ਬਹੁਤ ਸੋਹਣੇ ਨੇ ਇੱਥੇ। ਐਕਸਾਈਟਡ ਗਾਇਸ, ਤੁਸੀਂ ਦੇਖ ਸਕਦੇ ਬੂਟਾਂ ਦੀ ਵੀ ਹਾਲਤ ਹੋ ਹੋ ਗਈ ਖਰਾਬ। ਤੇ ਉਹ ਮੇਰੀ ਟੀਮ ਤੁਸੀਂ ਦੇਖ ਸਕਦੇ, ਮੈਂ ਜ਼ੂਮ ਕਰਕੇ ਦਿਖਾਣਾ ਥੋੜਾ ਜਿਹਾ ਤੁਹਾਨੂੰ, ਕਿਉਂਕਿ ਮੈਨੂੰ ਕੋਈ ਰਾਹ ਨਹੀਂ ਦਿਖਦਾ ਵਾ, ਕਿਉਂਕਿ ਮੈਂ ਤੁਹਾਡੇ ਦਰਸ਼ਕਾਂ ਵਾਸਤੇ ਹੀ ਮੈਂ ਆਪਣੀ ਕੋਈ ਰੀਲਾਂ ਬਣਾ ਰਿਹਾ ਸੀ, ਤੇ ਉਹ ਰੀਲਾਂ ਤੋਂ ਅਗਲੇ ਚੱਲ ਗਏ ਨੇ ਥੋੜੇ ਜਿਹਾ ਗਾੜੀ ਸ਼ੂਟ ਕਰਨ। ਮੈਨੂੰ ਨਾ ਰਾਹ ਨਹੀਂ ਵੇਖਦਾ ਪਿਆ ਬਸ। ਆਹ ਰਾਹ ਪਤਾ ਨਹੀਂ ਕਿਹੜਾ ਹੈਗਾ ਜੇ, ਬਟ ਤੁਹਾਨੂੰ ਪੰਛੀ ਵਿਖਾ ਵਿਖਾ ਦਿੱਤੇ ਜਾਣ ਤਾਂ ਪੰਛੀ ਬਹੁਤ ਹੀ ਦਰਿਆ 'ਚ ਬਹੁਤ ਸੋਹਣੇ ਨੇ। ਆਵਾਜ਼ਾਂ ਵੀ ਤੁਸੀਂ ਸੁਣਦੇ ਹੋਵੋਗੇ। ਠੀਕ ਹੈ ਜੀ, ਤੇ ਉਹ ਦੇਖ ਲਓ ਸਾਰੇ, ਤੁਹਾਨੂੰ ਪੰਛੀ ਜ਼ੂਮ ਕਰਕੇ ਦਿਖਾਉਣਾ ਥੋੜੇ। ਉਹ ਵੇਖੋ ਜੀ, ਬਹੁਤ ਸਾਰੇ ਪੰਛੀ ਨੇ ਦਰਿਆ 'ਚ। ਤੇ ਹੁਣ ਹੁਣ ਮੈਨੂੰ ਰਾਹ ਨਹੀਂ ਦਿਖਦਾ ਪਿਆ, ਮੈਂ ਉੱਧਰ ਕਿੱਦਾਂ ਜਾਣਾ।
ਇੱਕ ਥੋੜਾ ਜਿਹਾ ਜਾਨਵਰ ਮੈਨੂੰ ਵੇਖਿਆ ਵੇ ਜੇ ਪੱਤਿਆਂ ਤੇ ਬੈਠਾ ਹੈ, ਬੜੀ ਦੂਰ ਆਏ ਆ, ਕੀ ਪਤਾ ਇਹਦੀ ਵੀਡੀਓ ਬਣਨੀ ਹੋਵੇ। ਦੇਖੋ ਜੀ ਇਹਦੀ ਵੀਡੀਓ, ਇਹ ਦੇਖੋ ਬੈਠਾ ਅਗਲਾ ਸ਼ਾਂਤੀ ਨਾਲ, ਪਰ ਆਪਾਂ ਇਹਨੂੰ ਤੰਗ ਨਹੀਂ ਕਰਨਾ, ਠੀਕ ਹੈ ਜੀ। ਇਸ ਜਾਨਵਰ ਦਾ ਨਾਮ ਪਤਾ ਨਹੀਂ ਕੀ ਆ, ਪਰ ਤੁਸੀਂ ਜੇ ਕਿਸੇ ਨੂੰ ਪਤਾ ਵਾ ਤਾਂ ਕਮੈਂਟ ਬਾਕਸ ਤੇ ਜ਼ਰੂਰ ਜ਼ਰੂਰ ਜਾ ਕੇ ਦੱਸਿਓ ਪਲੀਜ਼।